ਮਾਮਲਾ ਨਗਰ ਕੌਂਸਲ ਦੇ ਸੀਵਰੇਜ ਮੁਲਾਜ਼ਮ ਦੀ ਕੁੱਟਮਾਰ ਦਾ ਹੈ, ਜਿੱਥੇ ਸਫਾਈ ਕਰਮਚਾਰੀ ਅਣਮਿੱਥੇ ਸਮੇਂ ਦੀ ਹੜਤਾਲ ਤੇ ਨੇ। ਤਾਂ ਤਿੰਨ ਦਿਨਾਂ ਪਹਿਲਾਂ ਜਮਾਲਪੁਰ ਦੇ ਇੱਕ ਇਲਾਕੇ ਦੇ ਵਿੱਚ ਬੰਦ ਪਏ ਸੀਵਰੇਜ ਦੀ ਸਫਾਈ ਕਰਨ ਦੇ ਲਈ ਮੁਲਾਜ਼ਮ ਦੇ ਨਾਲ ਕਿਸੇ ਮਾਮਲੇ ਨੂੰ ਲੈ ਕੇ ਉੱਥੇ ਹੋਈ ਕੁੱਟਮਾਰ, ਜਿਸ ਦੇ ਨਾਲ ਸੀਵਰਮੈਨ ਦੀ ਕੁੱਟਮਾਰ ਨੂੰ ਲੈ ਕੇ ਪੁਲਿਸ ਦੇ ਵੱਲੋਂ ਕਾਰਵਾਈ ਨਾ ਹੋਣ ਦੇ ਚੱਲਦਿਆਂ ਸਫਾਈ ਕਰਮਚਾਰੀਆਂ ਨੇ ਹੜਤਾਲ ਕਰਕੇ ਨਗਰ ਕੌਂਸਲ 'ਚ ਧਰਨਾ ਦੇ ਦਿੱਤਾ। ਕੌਂਸਲ ਦੇ ਵਿੱਚ ਧਰਨੇ ਤੇ ਬੈਠ ਜਾਂਦੇ ਨੇ ਤੇ ਕਾਰਜ ਸਾਧਕ ਅਫਸਰ ਦੇ ਮੁਤਾਬਕ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਕਰਵਾ ਦਿੱਤੀ ਗਈ। ਡਿਪਟੀ ਕਮਿਸ਼ਨਰ ਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਦੇ ਧਿਆਨ 'ਚ ਹੈ ਸਾਰਾ ਮਾਮਲਾ। ਬਾਕੀ ਹੋਰ ਕੀ ਕੁਝ ਅ, ਕਹਿਣਾ ਯੂਨੀਅਨ ਦੇ ਪ੍ਰਧਾਨ ਤੇ ਕਾਰਜ ਸਾਧਕ ਅਫਸਰ ਦਾ, ਇਹ ਵੀ ਤੁਸੀਂ ਸੁਣ ਲਓ। ਦਰਅਸਲ ਉਹਨਾਂ ਦਾ ਇਹ ਕਹਿਣਾ ਹੈ ਕਿ ਪ੍ਰਧਾਨ ਤੇ ਕਾਰਜ ਸਾਧਕ ਅਫਸਰ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਹੈ ਤੇ ਇਨਸਾਫ ਲੈਣ ਦੇ ਲਈ ਉਹਨਾਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਜੀ।
ਅੱਜ ਤੁਸੀਂ ਨ- ਨਗਰ ਕੌਂਸਲ ਦੇ ਅੰਦਰ ਸਟ੍ਰਾਈਕ ਕੀਤੀ ਹੋਈ ਹੈ ਸਾਰੇ ਸ਼ਹਿਰ ਦੀ ਵਿੱਚ ਸਵੀਪਰ ਜਿਹੜੇ ਨੇ।
ਹਾਂਜੀ।
ਸਟ੍ਰਾਈਕ ਤੇ ਕਿਉਂ ਸਟ੍ਰਾਈਕ ਕਰਨੀ ਪਈ ਤੁਹਾਨੂੰ?
ਸਰ, ਪਰਸੋਂ ਜੀ ਜਮਾਲਪੁਰੇ ਇਸਮਾਇਲ ਬਸਤੀ ਹੈ ਜੀ, ਉੱਥੇ ਉੱਥੇ ਸਰ ਮੁਲਾਜ਼ਮ ਸਾਡੇ ਸੀਵਰਮੈਨ ਸੀਵਰ ਦਾ ਕੰਮ ਕਰ ਰਹੇ ਥੇ ਛੇ ਸਾਢੇ ਛੇ ਵਜੇ ਦੇ ਲਗਭਗ ਜੀ, ਕਿਉਂਕਿ ਜੀ ਚਲੋ ਜੀ ਬਰਸਾਤ ਕਰਕੇ ਸੀਵਰ ਦੀ ਪ੍ਰੋਬਲਮ ਹੈ, ਉੱਥੇ ਮੁਲਾਜ਼ਮ ਸਾਡੇ ਜੀ ਡਿਊਟੀ ਤੇ ਕਰ ਰਹੇ ਸੀ। ਉਸ ਤੋਂ ਬਾਅਦ ਜੀ ਉੱਥੇ ਹੋ ਗਿਆ ਜੀ ਝਗੜਾ, ਉਹਨਾਂ ਨੇ ਮੁਲਾਜ਼ਮਾਂ ਨਾਲ ਕੁੱਟਮਾਰ ਕਰੀ ਤੇ ਜਾਤੀ ਸੂਚਕ ਸ਼ਬਦਾਂ ਦਾ ਵੀ ਉੱਥੇ ਇਸਤੇਮਾਲ ਕਰਿਆ ਗਿਆ, ਧਮਕੀਆਂ ਦਿੱਤੀਆਂ ਗਈਆਂ ਜੀ ਸਾਨੂੰ।
ਉਸ ਤੋਂ ਬਾਅਦ ਕੀ ਹੋਇਆ ਫਿਰ?
ਉਸ ਤੋਂ ਬਾਅਦ ਜੀ ਅਸੀਂ ਜੀ ਮੁੰਡਾ ਐਡਮਿਟ ਕਰਾਤਾ, ਪੁਲਿਸ ਨੂੰ ਲਿਖ ਕੇ ਦੇ ਦਿੱਤਾ, ਪੁਲਿਸ ਆਈ, ਬਿਆਨ ਲੈ ਗਈ, ਅਜੇ ਤੱਕ ਅੱਜ ਤੱਕ ਐਫ ਆਈ ਆਰ ਦਰਜ ਨਹੀਂ ਹੋਈ ਹੁਣ ਤੱਕ ਜੀ।
ਇਹ ਤੁਹਾਡੇ ਨਗਰ ਕੌਂਸਲ ਦੇ ਜਿਹੜੇ ਈਓ ਸਾਹਿਬ ਨੇ, ਉਹਨਾਂ ਦੀ ਕੀ- ਕੀ ਮਤਲਬ ਕੀ ਹੈ, ਉਹਨਾਂ ਕੀ ਹੈ?
ਹਾਂਜੀ, ਈਓ ਸਾਹਿਬ ਵੱਲੋਂ ਵੀ ਜੀ ਲਿਖ ਕੇ ਦਿੱਤਾ ਜੀ।
ਨਹੀਂ, ਈਓ ਸਾਹਿਬ ਨੇ ਕੋਈ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ, ਕੀ ਹੈ?
ਈਓ ਸਾਹਿਬ ਵੱਲੋਂ ਮੈਨੂੰ ਦੱਸਿਆ ਗਿਆ ਜੀ, ਮੈਨੇ ਏਡੀਸੀ ਸਾਹਿਬ ਦੀ ਕਹਿੰਦੇ ਨੌਲੇਜ 'ਚ ਲਿਆਤਾ ਸਰ ਜੀ ਸਾਰਾ ਮਾਮਲਾ।
ਤੇ ਹੁਣ ਤੁਹਾਡਾ ਕੀ ਮੰਗ ਹੈ?
ਅੱਛਾ,
ਸਾਡੀ ਮੰਗ ਹੈ ਜੀ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ, ਕਿਉਂਕਿ ਦੇਖੋ ਸਰ ਅਸੀਂ ਗੰਦਾ ਕੰਮ ਕਰਦੇ ਆਂ, ਇਹ ਥੋੜਾ ਵੀ ਅਸੀਂ ਜਾਤੀ ਬਾਰੇ ਵੀ ਸਾਡੀ ਬਾਰੇ ਕਿਸੇ ਤੋਂ ਗੱਲ ਸੁਣਾਂਗੇ, ਇਹ ਤਾਂ ਬਰਦਾਸ਼ਤ ਨਹੀਂ ਮੁਨਸ਼ੀ ਜੀ। ਦੇਖੋ ਅਸੀਂ ਵੀ ਸ਼ਹਿਰ ਦੇ ਨਿਵਾਸੀ ਹਾਂ ਜੀ, ਅਸੀਂ ਵੀ ਚਾਹੁੰਦੇ ਹਾਂ ਵੀ ਭਾਈਚਾਰਾ ਕਾਇਮ ਰਹੇ। ਅਗਰ ਅਗਲਾ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਫਿਰ ਸਾਨੂੰ ਕੋਈ ਇਤਰਾਜ਼ ਨਹੀਂ ਜੀ, ਕਰ ਲਵੇ ਖਰਾਬ ਜੀ, ਫਿਰ ਅਸੀਂ ਖੜੇ ਹਾਂ ਜੀ ਉਰੇ। ਦੇਖੋ ਅਸੀਂ ਉਰੇ ਸਦੀਆਂ ਤੋਂ ਰਹਿ ਰਹੇ ਹਾਂ ਜੀ, ਇਸ ਤਰ੍ਹਾਂ ਦਾ ਕਦੇ ਕੋਈ ਗੱਲ ਨਹੀਂ ਹੈ ਜੀ। ਅਸੀਂ ਕਦੇ ਕਿਤੇ ਝੂਠਾ ਇਲਜ਼ਾਮ ਨਹੀਂ ਲਾਇਆ ਜੀ। ਝੂਠਾ ਇਲਜ਼ਾਮ ਕਾਹਦੇ ਵਾਸਤੇ ਲਾਉਣਾ ਜੀ? ਜਦ ਹੋਇਆ ਤਾਂ ਅਸੀਂ ਕਹਿ ਰਹੇ ਹਾਂ ਜੀ ਗੱਲ।
ਤੁਹਾਡੀ ਮੰਗ ਇਹ ਹੈ ਵੀ ਐਫ ਆਈ ਆਰ ਦਰਜ ਹੋਵੇ।
ਹਾਂਜੀ, ਐਫ ਆਈ ਆਰ ਦਰਜ ਹੋਵੇ ਜੀ, ਨਹੀਂ ਉਨੀ ਦੇਰ ਅਸੀਂ ਉਰੇ ਬੈਠੇ ਹਾਂ, ਨਹੀਂ ਇਸ ਤੋਂ ਬਾਅਦ ਜੀ ਅਸੀਂ ਰੋਡ ਜਾਮ ਕਰਾਂਗੇ ਜੀ।
ਰੋਡ ਜਾਮ ਕਰਾਂਗੇ ਜੀ ਫਿਰ।
ਕੀ ਨਾਮ ਹੈ ਜੀ?
ਮੈਂ ਚੰਦਰ ਪ੍ਰਕਾਸ਼ ਵਾਧਵਾ, ਈਓ ਨਗਰ ਕੌਂਸਲ ਮਲੇਰਕੋਟਲਾ।
ਹਾਂਜੀ, ਜਿਹੜਾ ਮਾਮਲਾ ਤਾਂ ਬਾਹਰ ਧਰਨਾ ਲੱਗਿਆ ਹੋਇਆ, ਮਾਮਲਾ ਕੀ ਹੋਇਆ ਜੀ ਉਹਦਾ ਤੁਹਾਡੀ ਨੌਲੇਜ ਚ?
ਹਾਂਜੀ ਹਾਂ, ਪਰਸੋਂ ਸਾਡੇ ਮੁਲਾਜ਼ਮ ਨਾ ਮਤਲਬ ਕਿ ਉੱਥੇ ਸੀਵਰ ਸਾਫ਼ ਕਰਨ ਵਾਸਤੇ ਗਏ ਸੀ। ਉੱਥੇ ਹੀ ਇਹਨਾਂ ਦੇ ਕੁਝ ਉੱਥੇ ਕਿਸੇ ਬੰਦਿਆਂ ਨੇ ਇਹਨਾਂ ਨੂੰ ਮਤਲਬ ਕਿ ਕੁਛ ਗਲਤ ਅ, ਸ਼ਬਦ ਬੋਲੇ ਅਤੇ ਮਾਰ ਕੁਟਾਈ ਵੀ ਕੀਤੀ ਇਹਨਾਂ ਨਾਲ। ਇਹਨਾਂ ਵੱਲੋਂ ਮੈਨੂੰ ਲਿਖ ਕੇ ਦਿੱਤਾ ਗਿਆ ਸੀ, ਮੈਂ ਉਹ ਨਾਲ ਲਿਖ ਕੇ ਇੱਥੇ ਐਸ ਐਚ ਓ ਨੂੰ ਕਾਰਵਾਈ ਕਰਨ ਹਿੱਤ ਲਿਖ ਦਿੱਤਾ ਗਿਆ ਸੀ।
ਇਹਦੇ ਸੰਬੰਧੀ ਉੱਚ ਅਧਿਕਾਰੀਆਂ ਨੂੰ ਵੀ ਤੁਸੀਂ?
ਹਾਂਜੀ ਹਾਂ, ਉੱਚ ਅਧਿਕਾਰੀ ਦੇ ਧਿਆਨ 'ਚ ਵੀ ਲਿਆ ਤਾ ਸੀ।
ਕਿਹੜੇ ਉੱਚ ਅਧਿਕਾਰੀਆਂ ਨੂੰ ਧਿਆਨ ਦੇ?
ਏਡੀ ਸਾਹਿਬ ਦੇ ਤੇ ਧਿਆਨ 'ਚ ਲਿਆਂਦਾ ਸੀ।